ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ ਇੱਕ ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕਿਆਂ 'ਚ ਆਪਾਂ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨੂੰ WhatsApp ਤੇ Facebook ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ 'ਤੇ। ਹੁਣ ਤੁਸੀਂ ਪੰਜਾਬ ਦੇ ਸਵੇਰ ਦੇ ਇੱਕ ਮਾਰਚ ਦੇ ਸੱਤ ਵਜੇ ਦੀਆਂ ਸਵੇਰ ਦੇ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਆਪਣੇ ਪੰਜਾਬ 'ਚ ਚੰਗੀ ਤਰ੍ਹਾਂ ਸਿਸਟਮ ਰਾਤ ਹੀ ਐਂਟਰ ਕਰ ਚੁੱਕਿਆ ਸੀ, ਤੁਹਾਨੂੰ ਦਿਖਾਇਆ ਸੀ, ਰਾਤ ਹੀ ਐਂਟਰ ਕਰ ਜੂਗਾ ਪੂਰੀ ਤਰ੍ਹਾਂ ਆਪਣੇ ਪੰਜਾਬ 'ਚ ਐਂਟਰ ਕੀਤਾ ਹੋਇਆ ਸਿਸਟਮ। ਤੇ ਕਾਫੀ ਇਲਾਕੇ 'ਚ ਆਪਣਾ ਹਲਕੇ ਦੇ ਦਰਮਿਆਨੇ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਰਹੇ, ਥੋੜ੍ਹੇ ਬਹੁਤੇ ਇੱਕ ਦੁੱਕਾ ਇਲਾਕੇ 'ਚ ਭਾਰੀ ਮੀਂਹ ਦੇ ਸਪੈਲ ਵੀ ਦੇਖਣ ਨੂੰ ਮਿਲੇ। ਜ਼ਿਆਦਾਤਰ ਇਲਾਕਿਆਂ ਵਿੱਚ ਦਰਮਿਆਨੇ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਰਹੇ ਹਨ ਤੇ ਹਲਕੇ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਰਹੇ ਹਨ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਟਾਈਮ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਕਾਫੀ ਜ਼ਿਆਦਾ ਹੈ, ਇਸ ਕਰਕੇ ਅੱਜ ਸਾਰਾ ਦਿਨ ਆਪਣਾ ਬੱਦਲ ਵੀ ਦਾ ਆਉਣ ਜਾਣ ਲੱਗਿਆ ਰਹੂਗਾ। ਪੰਜਾਬ ਦੇ ਜਾ ਕਾਫੀ ਇਲਾਕੇ 'ਚ ਹੁਣ ਮੀਂਹ ਕਣੀ ਦੇ ਆਸਾਰ ਇੱਦਾਂ ਹੀ ਬਣਦੇ ਰਹਿਣਗੇ ਲਗਾਤਾਰ। ਬਾਕੀ ਆਪਾਂ ਹੁਣ ਜ਼ਿਲ੍ਹੇ ਵਾਈਜ਼ ਗੱਲ ਕਰਦੇ ਹਾਂ, ਕਿਹਨਾਂ ਇਲਾਕੇ 'ਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੂਗਾ। ਤੁਸੀਂ ਹੁਣ ਦੇਖ ਸਕਦੇ ਹੋ ਆਪਣੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮਾਨਸਾ, ਬਰਨਾਲਾ, ਮੋਗਾ, ਲੁਧਿਆਣਾ, ਕੁਛ ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਏ, ਕੁਛ ਭਾਗ ਹੁਸ਼ਿਆਰਪੁਰ ਦੇ ਹੋ ਗਏ। ਇਹਨਾਂ ਭਾਗਾਂ ਵਿੱਚ ਮੀਂਹ ਦੇ ਥੋੜ੍ਹੇ ਜ਼ਿਆਦਾ ਆਸਾਰ ਹਨ। ਇਹਨਾਂ ਭਾਗਾਂ ਦੇ ਕੁਛ ਭਾਗਾਂ ਵਿੱਚ ਆਪਾਂ ਨੂੰ ਭਾਰੀ ਮੀਂਹ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਬਾਕੀ ਭਾਗਾਂ ਵਿੱਚ ਆਪਾਂ ਨੂੰ ਦਰਮਿਆਨੇ ਮੀਂਹ ਹੀ ਦੇਖਣ ਨੂੰ ਮਿਲੂਗਾ। ਆਪਣੇ ਗਾਂਹ ਵਾਲੇ ਭਾਗ ਹੋ ਗਏ ਆਹ ਵਾਲੇ, ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਭਾਰੀ ਮੀਂਹ ਦੇਖਣ ਨੂੰ ਮਿਲਦਾ, ਪਰ ਅਸਾਰ ਥੋੜ੍ਹੇ ਘੱਟ ਹੀ ਹਨ। ਜ਼ਿਆਦਾ ਅਸਾਰ ਇੱਧਰ ਹੀ ਹਨ ਆਪਣੇ। ਸਭ ਤੋਂ ਜ਼ਿਆਦਾ ਅਸਾਰ ਆਪਣੇ ਸਰਹੱਦੀ ਭਾਗ ਹੋਊਗਾ ਜੋ ਪੰਜਾਬ ਦੇ, ਕਿਉਂਕਿ ਸਿਸਟਮ ਇੱਧਰੋਂ ਹੀ ਐਂਟਰ ਕਰੂ ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਕੁਛ ਭਾਗ ਕਪੂਰਥਲੇ ਦੇ ਹੋ ਗਏ। ਇਹਨਾਂ ਲਾਗੇ ਜੋ ਭਾਰੀ ਮੀਂਹ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਦੁਪਹਿਰ ਤੋਂ ਬਾਅਦ ਫਿਰ ਆਪਣੇ ਪੰਜਾਬ 'ਚ ਥੋੜ੍ਹੀ ਜਿਹੀ ਕਾਰਵਾਈ ਵਧੂਗੀ। ਦੁਪਹਿਰ ਤੋਂ ਬਾਅਦ ਆਪਣੇ ਹਨੇਰੀ ਚੱਲਣ ਦੇ ਕਾਫੀ ਆਸਾਰ ਹਨ। ਹੁਣ ਦੁਪਹਿਰ ਤੇ ਕੋਈ ਬਾਹਲੀ ਜ਼ਿਆਦਾ ਹਵਾ ਚੱਲਣ ਦੇ ਆਸਾਰ ਨਹੀਂ ਹਨ, ਪਰ ਦੁਪਹਿਰ ਤੋਂ ਬਾਅਦ ਆਪ ਨੂੰ ਪੂਰਬੀ ਹਵਾ ਦੀ ਵਾਪਸੀ ਦੇਖਣ ਨੂੰ ਮਿਲੂਗੀ ਅਤੇ ਕਾਫੀ ਤੇਜ਼ ਰਫ਼ਤਾਰ 'ਤੇ ਦੇਖਣ ਨੂੰ ਮਿਲੂਗੀ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ ਅੱਜ ਇੱਕ ਮਾਰਚ ਪੰਜਾਬ ਦੇ ਬਾਰਾਂ ਇੱਕ ਵਜੇ ਤੇ ਮੌਸਮ ਇੱਦਾਂ ਹੀ ਬਣਿਆ ਰਹੂਗਾ। ਆਪਣੇ ਪੰਜਾਬ ਦੇ ਆਹ ਵਾਲੇ ਭਾਗ ਜਿਹੜੇ ਆਪਾਂ ਦੱਸੇ ਹਨ, ਇਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲੂਗਾ ਹਲਕੇ ਤੋਂ ਦਰਮਿਆਨਾ ਅਤੇ ਇੱਕ ਦੁੱਕਾ ਇਲਾਕੇ 'ਚ ਭਾਰਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਦੁਪਹਿਰ ਤੋਂ ਬਾਅਦ ਕਾਫੀ ਇਲਾਕੇ 'ਚ ਹਨੇਰੀ ਚੱਲੂਗੀ, ਜਿਸ ਹਨੇਰੀ ਤੋਂ ਆਪਾਂ ਉਹਦਾ ਦੁਪਹਿਰ ਨੂੰ ਵੀਡੀਓ ਬਣਾਵਾਂਗੇ ਤੁਹਾਡੇ ਲਈ, ਦੁਪਹਿਰ ਨੂੰ ਕਿਹੜੇ ਇਲਾਕਿਆਂ 'ਚ ਮੀਂਹ ਦੇ ਅਸਾਰ ਬਣੇ ਹਨ ਅਤੇ ਕਿਹੜਿਆਂ 'ਚ ਘਟੇ ਹਨ। ਬਾਕੀ ਅੱਜ ਦੇ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਜਦੋਂ ਵੀ ਕੋਈ ਨਵੀਂ ਰਿਪੋਰਟ ਆਊਗੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ।